ਐਸੇ ਐਸੇ ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਐਸੇ ਐਸੇ, ਐਸੇ ਐਸੇ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 13ਵਾਂ ਵਿਸ਼ਾਲ ਨਗਰ ਕੀਰਤਨ ਜਿਸ ਡਿਠੇ ਸਭ ਦੁੱਖ ਜਾਏ ਦੇ ਬੈਨਰ ਹੇਠ ਬੁੰਗਾ ਮਾਤਾ ਗੰਗਾ ਸਾਹਿਬ ਸ਼੍ਰੀ ਗੰਗਾ ਨਰਸਰੀ ਜੀਰਕਪੁਰ ਤੋਂ ਪ੍ਰਾਰੰਭ ਹੋ ਕੇ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ ਤੋਂ ਹੁੰਦੇ ਹੋਏ ਗੁਰਦੁਆਰਾ ਸੀਸ ਮਹਿਲ ਸਾਹਿਬ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਸਮਾਪਤ ਹੋਇਆ। ਇਸ ਨਗਰ ਕੀਰਤਨ ਦਾ ਅੱਜ ਪਡਿਆਲਾ ਵਿਖੇ ਪਹੁੰਚਣ ਤੇ ਗੁਰਦੁਆਰਾ ਝੰਡਾ ਸਾਹਿਬ ਅਤੇ ਭਾਈ ਗੁਰਮੀਤ ਸਿੰਘ ਸੋਢੀ ਅਤੇ ਹੋਰ ਸਾਥੀਆਂ ਵੱਲੋਂ ਅਤੇ ਸੇਵਾਦਾਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਅਸੀਂ ਕੁਰਾਲੀ ਨੇੜਲੇ ਪਿੰਡ ਪਡਿਆਲਾ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜੀਰਕਪੁਰ ਤੋਂ ਚੱਲਿਆ ਇਹ ਨਗਰ ਕੀਰਤਨ ਪਡਿਆਲਾ ਵਿਖੇ ਪੁੱਜਾ, ਜਿੱਥੇ ਪੰਜ ਪਿਆਰਿਆਂ ਨੂੰ ਸਿਰਪਾਉ ਦੇ ਕੇ ਪ੍ਰਬੰਧਕਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰਬੰਧਕਾਂ ਵੱਲੋਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਿਲ ਸੰਗਤਾਂ ਨੂੰ ਠੰਡੇ ਮਿੱਠੇ ਜਲ ਅਤੇ ਕੋਲਡ ਡਰਿੰਕਸ ਵਗੈਰਾ ਦਾ ਪ੍ਰਸ਼ਾਦ ਵੀ ਛਕਾਇਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੱਢੇ ਇਸ ਨਗਰ ਕੀਰਤਨ ਦੇ ਵਿੱਚ ਸ਼੍ਰੀ ਗੰਗਾ ਨਰਸਰੀ ਵੱਲੋਂ ਵਿਸ਼ੇਸ਼ ਤੌਰ ਤੇ ਜੋ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਅਭਿਆਨ ਚਲਾਇਆ ਗਿਆ, ਉਸ ਦੇ ਤਹਿਤ ਪ੍ਰਬੰਧਕਾਂ ਨੂੰ ਪੌਦੇ ਵੀ ਵੰਡੇ ਗਏ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਲਈ ਇਲਾਕੇ ਦੀਆਂ ਦੂਰ ਦੁਰਾਡੇ ਦੀਆਂ ਸੰਗਤਾਂ, ਜਿਨ੍ਹਾਂ ਨੂੰ ਪਤਾ ਲੱਗਾ ਕਿ ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇੱਕ ਨਗਰ ਕੀਰਤਨ ਪਡਿਆਲਾ ਵਿਖੇ ਪਹੁੰਚ ਰਿਹਾ, ਉਹ ਸੰਗਤਾਂ ਨਤਮਸਤਕ ਹੋਣ ਲਈ ਮੇਨ ਹਾਈਵੇ ਤੇ ਪਹੁੰਚੀਆਂ ਅਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋਈਆਂ। ਇਸ ਤੋਂ ਇਲਾਵਾ ਜੋ ਇੱਥੋਂ ਦੇ ਪ੍ਰਬੰਧਕ ਸਨ, ਉਹਨਾਂ ਨੂੰ ਅਤੇ ਹੋਰ ਜੋ ਮਹਿਮਾਨ ਵਜੋਂ ਇੱਥੇ ਪਹੁੰਚੇ ਸਨ, ਉਹਨਾਂ ਨੂੰ ਵੀ ਭਾਈ ਮਨਜੀਤ ਸਿੰਘ ਜੀਰਕਪੁਰ ਵਾਲਿਆਂ ਵੱਲੋਂ ਪੌਦੇ ਵੰਡੇ ਗਏ ਅਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਅਤੇ ਸਾਫ਼ ਸੁਥਰਾ ਰੱਖਣ ਦਾ ਸੁਨੇਹਾ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਸਮੇਂ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਕੁਰਾਲੀ ਨੇੜਲੇ ਪਿੰਡ ਪਡਿਆਲਾ ਦੀਆਂ ਹਨ, ਜਿੱਥੇ ਅੱਜ ਇਹ ਜੀਰਕਪੁਰ ਤੋਂ ਚੱਲ ਕੇ ਨਗਰ ਕੀਰਤਨ ਜੋ ਕਿ ਸ਼੍ਰੀ ਕੀਰਤਪੁਰ ਸਾਹਿਬ ਲਈ ਰਵਾਨਾ ਹੋਇਆ ਹੈ, ਉਸ ਦਾ ਭਰਵਾਂ ਸਵਾਗਤ ਕੀਤਾ ਗਿਆ। ਸੋ ਗੱਲਬਾਤ ਕਰਦੇ ਹਾਂ ਭਾਈ ਮਨਜੀਤ ਸਿੰਘ ਅਤੇ ਹੋਰ ਪ੍ਰਬੰਧਕਾਂ ਦੇ ਨਾਲ, ਕੀ ਕਿਹਾ ਉਹਨਾਂ ਇਹਨਾਂ ਨਗਰ ਕੀਰਤਨਾਂ ਦੇ ਬਾਰੇ।
ਗੁਰਦੁਆਰਾ ਬੁੰਗਾ ਮਾਤਾ ਗੰਗਾ ਸਾਹਿਬ ਜੀਰਕਪੁਰ ਤੋਂ ਸ਼ੁਰੂ ਹੋ ਕੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਪੰਜੋਖੜਾ ਸਾਹਿਬ ਹਾਜ਼ਰੀਆਂ ਭਰ ਕੇ, ਅਰਦਾਸਾਂ ਬੇਨਤੀਆਂ ਜੋਦੜੀਆਂ ਕਰਕੇ ਪੜਾਅ ਦਰ ਪੜਾਅ ਕਰਦੇ ਇੱਥੇ ਪਹੁੰਚੇ।
ਬਾਬਾ ਜੀ, ਇਹ ਕਿੰਨਵਾਂ ਨਗਰ ਕੀਰਤਨ ਹੈ ਜੀ?
ਇਹ 13ਵਾਂ ਹੈ ਜੀ ਇਸ ਵਾਰ।
ਤੇ ਬਾਬਾ ਜੀ, ਇਹ ਨਗਰ ਕੀਰਤਨ ਦਾ ਨਾਮ ਤੁਸੀਂ ਜਿਸ ਡਿਠੇ ਸਭ ਦੁੱਖ ਜਾਏ ਰੱਖਿਆ।
ਜਿਸ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਤੇ ਵਾਤਾਵਰਣ ਲਈ ਜੋ ਸਮੇਂ ਦੀ ਸਾਡੀ ਲੋੜ ਹੈ, ਇਹ ਸੁਨੇਹਾ ਗੁਰੂ ਨਾਨਕ ਸਾਹਿਬ ਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਨਾਲੇ ਸੁਨੇਹਾ ਦਿੰਦੇ, ਨਾਲ ਸਤਿਗੁਰਾਂ ਦੇ ਪੁਰਬ ਨੂੰ।
ਇਹ ਬਾਬਾ ਜੀ, ਪ੍ਰਸ਼ਾਦ ਦੇ ਰੂਪ ਦੇ ਵਿੱਚ ਬੂਟੇ ਦਿੱਤੇ ਜਾਂਦੇ, ਕੀ ਕਨਸੈਪਟ ਹੈ?
ਧਰਤੀ ਨੂੰ ਬਚਾਉਣ ਲਈ, ਜੀਵਨ ਨੂੰ ਬਚਾਉਣ ਲਈ, ਪਾਣੀ ਨੂੰ ਬਚਾਉਣ ਲਈ ਬੂਟਿਆਂ ਤੋਂ ਬਗੈਰ ਸਾਡੇ ਕੋਲ ਕੋਈ ਹੋਰ ਹੱਲ ਨਹੀਂ ਹੈ। ਆਕਸੀਜਨ, ਅੱਜ ਦੇਖੋ ਅੱਜ ਕਿੰਨਾ ਟੈਂਪਰੇਚਰ ਹੈ, 47 ਡਿਗਰੀ ਤੱਕ ਸਾਡਾ ਟੈਂਪਰੇਚਰ ਹੋ ਗਿਆ। ਇਹਨੂੰ ਅਸੀਂ ਕੰਟਰੋਲ ਕਰਨਾ ਹੈ, ਜੇ ਧਰਤੀ ਨੂੰ ਬਚਾਉਣਾ ਹੈ, ਜੀਵਨ ਨੂੰ ਬਚਾਉਣਾ ਹੈ, ਪਾਣੀ ਨੂੰ ਬਚਾਉਣਾ ਹੈ, ਹਵਾ ਨੂੰ, ਅੱਜ ਸਾਰਾ ਕੁਝ ਸਾਡਾ ਜ਼ਹਿਰ ਹੋ ਗਿਆ। ਸਾਡੇ ਕੋਲ ਇੱਕੋ ਇੱਕ ਹੱਲ ਰਹਿ ਗਿਆ, ਹੁਣ ਬੂਟੇ ਲਾਈਏ। ਗੁਰੂ ਨਾਨਕ ਸਾਹਿਬ ਨੇ 550 ਸਾਲ ਪਹਿਲਾਂ ਇਹ ਸੰਸਾਰ ਨੂੰ ਸੁਨੇਹਾ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਥੋੜ੍ਹੇ ਅਵੇਸਲੇ ਜ਼ਰੂਰ ਰਹੇ ਹਾਂ, ਔਰ ਅੱਜ ਵੀ ਕੁਝ ਨਹੀਂ ਵਿਗੜਿਆ। ਅਸੀਂ ਵੱਧ ਤੋਂ ਵੱਧ ਬੂਟੇ ਲਾਈਏ। ਧਰਤੀ ਜਿਹੜੀ Punjab ਦੀ ਸਾਡੀ ਧਰਤੀ ਹੈ ਨਾ ਜੀ, ਕਦੇ ਧਰਤੀ ਸੋਨਾ ਉਗਲਦੀ ਸੀ, ਅੱਜ ਜ਼ਹਿਰ ਕਿਉਂ ਉਗਲਦੀ ਹੈ? ਕੈਂਸਰ ਕਿਉਂ ਉਗਲ ਰਹੀ ਹੈ? ਇਹ ਸਾਡੀਆਂ ਗਲਤੀਆਂ ਹੈ। ਅਸੀਂ ਵਾਤਾਵਰਨ ਨੂੰ ਖਰਾਬ ਕੀਤਾ, ਮਨੁੱਖ ਨੇ ਖਰਾਬ ਕੀਤਾ ਤੇ ਅਸੀਂ ਠੀਕ ਕਰਨਾ।
ਬਾਬਾ ਜੀ, ਬੂਟੇ ਵੀ ਇਹ ਜਿਹੜੇ ਤੁਸੀਂ ਇਹ ਵੰਡੇ ਜਾ ਰਹੇ ਨੇ ਨਰਸਰੀ ਵੱਲੋਂ, ਹੋਰ ਵੀ Punjab ਦੇ ਵਿੱਚ ਕਿਤੇ ਬੂਟੇ ਵੰਡੇ?
ਜਿੰਨੇ ਲਗਭਗ ਕਾਰਜ ਹੁੰਦੇ ਆ ਸ਼੍ਰੀ ਗੰਗਾ ਨਰਸਰੀ ਵੱਲੋਂ, ਜਿੰਨੇ ਕੀਰਤਨ ਦਰਬਾਰ ਹੁੰਦੇ, ਪ੍ਰਸ਼ਾਦ ਬੂਟਿਆਂ ਦਾ ਹੀ ਦਿੰਦੇ ਆ।
ਕੋਈ ਜੇ ਕਿ ਲੈਣਾ ਚਾਹੁੰਦਾ ਹੋਵੇ, ਉੱਥੇ ਆ ਕੇ ਲੈ ਸਕਦਾ ਜੀ?
ਤੇ ਉਹ ਸਾਡੇ ਜਿਹੜੇ ਪ੍ਰੋਜੈਕਟ ਹੁੰਦੇ ਉਹ ਕਰਦੇ ਆ, ਜਾਂ ਜਿਸ ਤਰ੍ਹਾਂ ਗੁਰਪੁਰਬ ਨੂੰ ਸਮਰਪਿਤ ਜਿਸ ਵੇਲੇ ਕੋਈ ਸਮਾਗਮ ਹੁੰਦੇ ਆ, ਉਹਦੇ ਵਿੱਚ ਵੀ ਫ੍ਰੀ ਵੰਡੇ ਜਾਂਦੇ ਆ। ਤੇ ਹਰ ਵੇਲੇ ਇਹ ਸੰਭਵ ਨਹੀਂ ਹੁੰਦਾ, ਜਿਵੇਂ ਅੱਜ ਆ ਜਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ, ਸੀਸ ਮਾਰਗ ਯਾਤਰਾ ਲੈ ਕੇ ਆਉਂਦੇ, ਉਹਦੇ ਵਿੱਚ ਵੀ ਬੂਟੇ ਅਸੀਂ ਸੰਗਤ ਨੂੰ ਵੰਡਦੇ ਆ।
ਇਹ ਤਾਂ ਨਗਰ ਕੀਰਤਨ ਦੀ ਸਮਾਪਤੀ ਕਿਸ ਸਥਾਨ ਤੇ ਹੋਣੀ ਹੈ?
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਸ਼ੀਸ਼ ਮਹਿਲ ਸ੍ਰੀ ਕੀਰਤਪੁਰ ਸਾਹਿਬ ਜੀ ਜਾ ਕੇ ਸੰਪੂਰਨਤਾ ਸਮਾਪਤੀ ਹੋਣੀ ਅੱਜ ਸ਼ਾਮ ਨੂੰ।
ਠੀਕ ਹੈ।
ਬਿਲਕੁਲ।
ਚੱਲ ਕੇ ਆ ਰਿਹਾ ਗੁਰੂ ਹਰਕ੍ਰਿਸ਼ਨ ਦੇਵ ਜੀ ਦੇ ਜੋ ਜਨਮ ਦਿਵਸ, ਪ੍ਰਕਾਸ਼ ਪੁਰਬ ਦੇ ਉੱਪਰ 13ਵਾਂ ਜੋ ਹੈਗਾ, ਉਹਦੇ ਸੰਬੰਧ 'ਚ ਕੀ ਜਾਣਕਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Nagarkirtan ਗੰਗਾ ਨਰਸਰੀ ਜੀਰਕਪੁਰ ਤੋਂ ਚੱਲਦਾ ਜੀ, ਪਿੰਡਾਂ 'ਚ ਘੁੰਮਦਾ ਘੁਮਾਉਂਦਾ ਪੰਜੋਖੜਾ ਸਾਹਿਬ ਜਾਂਦਾ ਜੀ। ਪੰਜੋਖੜਾ ਸਾਹਿਬ ਤੋਂ ਫਿਰ ਚੱਲ ਕੇ ਆਉਂਦੇ ਜੀ। ਅਸੀਂ ਹਰ ਸਾਲ ਸਵਾਗਤ ਕਰਦੇ ਹਾਂ Nagarkirtan ਦਾ। ਨਾਲ ਸਾਡੀਆਂ ਗੱਡੀ Gurudwarasahib ਤੋਂ ਲੱਗੇ ਹੋਏ ਆ। ਇਹ Nagarkirtan ਇੱਥੋਂ ਚੱਲ ਕੇ ਤੇ ਕੀਰਤਪੁਰ ਸਾਹਿਬ ਰੁਕਣਾ ਜੀ। ਇਹਨਾਂ ਵਾਪਸੀ ਤੇ ਸ਼ਾਹੀ ਟਿੱਬੀ ਲੰਗਰ ਵੀ ਛਕਣਾ। ਤੇ ਅਸੀਂ ਇਹ ਕੀਰਤਨ ਦੇ ਸਵਾਗਤ ਵਾਸਤੇ ਸਾਰਾ ਇਲਾਕਾ, ਇਲਾਕੇ ਨਾਲ ਹੀ ਅਸੀਂ ਕਰਦੇ ਹਾਂ ਜੀ, ਇਲਾਕਾ ਹੀ ਸਤਿਕਾਰ ਕਰਦਾ। ਅਸੀਂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ Nagarkirtan ਦੇ ਸਵਾਗਤ ਵਾਸਤੇ ਪੂਰੀ ਇਲਾਕਾ ਸੰਗਤ ਖੜਾ। ਵਾਹਿਗੁਰੂ ਜੀ ਕਾ ਖਾਲਸਾ।
ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ Nagarkirtan ਬਾਬਾ ਮਨਜੀਤ ਸਿੰਘ ਜੀ, ਗੁਰਦੁਆਰਾ ਮਾਤਾ ਬੁੰਗਾ, ਮਾਤਾ ਗੰਗਾ ਜੀ, ਗੰਗਾ ਨਰਸਰੀ ਜ਼ੀਰਕਪੁਰ ਤੋਂ ਗੁਰਦੁਆਰਾ ਪੰਜੋਖਰਾ ਸਾਹਿਬ, ਉੱਥੋਂ ਹੀ Nagarkirtan ਚੱਲ ਕੇ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਕੀਰਤਪੁਰ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ, ਉੱਥੇ ਇਹ Nagarkirtan ਨੂੰ ਲੈ ਕੇ ਜਾਣਗੇ ਸੰਗਤਾਂ ਦੇ ਸਹਿਯੋਗ ਨਾਲ। ਜਿੱਥੇ ਇਸ Nagarkirtan ਦੇ ਨਾਲ ਸੰਗਤਾਂ ਨੂੰ, ਅੱਜ ਕੱਲ੍ਹ ਦੇ ਨੌਜਵਾਨ ਨੂੰ ਧਰਮ ਨਾਲ ਜੋੜਨ ਦਾ ਉਪਰਾਲਾ ਹੈ, ਉਪਦੇਸ਼, ਗੁਰੂਆਂ ਦੇ ਉਪਦੇਸ਼ ਦਾ ਸੁਨੇਹਾ ਦੇਣ ਦਾ ਉਪਰਾਲਾ ਹੈ, ਉੱਥੇ ਹੀ ਐਨਵਾਇਰਮੈਂਟ ਨੂੰ, ਸਾਡੇ ਕੁਦਰਤ ਵੱਲੋਂ ਸਾਨੂੰ ਦਿੱਤੀ ਦਾਤ ਜਿਹੜੀ ਹੈ, ਉਸ ਨੂੰ, ਹਰਿਆਵਲ ਨੂੰ, ਹਰਿਆਲੀ ਨੂੰ ਹਰਿਆ ਭਰਿਆ ਰੱਖਣ ਲਈ, ਮਨੁੱਖਤਾ ਨੂੰ ਹੋਰ ਭਲਾ ਹੋਣ ਲਈ ਉਹ ਬੂਟਿਆਂ ਦਾ ਲੰਗਰ ਵੀ ਦਿੰਦੇ ਨੇ। ਸਤਿ ਸ੍ਰੀ ਅਕਾਲ। ਉਹ ਬੂਟਿਆਂ ਦਾ ਪ੍ਰਸ਼ਾਦ ਵੀ ਸੰਗਤਾਂ ਨੂੰ, ਸਭ ਨੂੰ ਵਰਤਾ ਰਹੇ ਨੇ। ਔਰ ਪਿਛਲੀ ਵਾਰੀ ਵੀ, ਹਰ ਵਾਰੀ ਉਹ ਟਰੱਕ ਭਰ ਕੇ ਦੋ ਤਿੰਨ ਜਿਹੜੇ ਬੂਟੇ ਨੇ, ਸਾਰੇ ਤਰ੍ਹਾਂ ਦੇ ਫਰੂਟ ਵਾਲੇ, ਮੈਡੀਸਨ ਵਾਲੇ, ਛਾਂ ਵਾਲੇ, ਉਹ ਸਾਰੇ ਬੂਟੇ ਜਿਹੜੇ ਸੰਗਤਾਂ ਨੂੰ ਵੰਡਦੇ ਨੇ। ਤੇ ਉਹ ਬੂਟੇ ਸੰਗਤਾਂ ਬੜੇ ਚਾਅ ਨਾਲ, ਆਪਣਾ ਸਤਿਕਾਰ ਨਾਲ ਉਹ ਪਾਲਦੀਆਂ ਨੇ। ਤੇ ਇਹਦੇ 'ਚ ਜਿੱਥੇ ਧਰਮ ਨਾਲ ਲੋਕਾਂ ਨੂੰ ਜੋੜਿਆ ਜਾ ਰਿਹਾ, ਉੱਥੇ ਕੁਦਰਤ ਨਾਲ ਵੀ ਜੋੜਿਆ ਜਾ ਰਿਹਾ। ਤੇ ਗੁਰੂ ਸਾਹਿਬ ਸਭ ਤੇ ਕਿਰਪਾ ਕਰਨ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਭ ਤੇ ਦਇਆ ਕਰਨ, ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟੀ ਕੋਟ ਨਮਸਕਾਰ ਮਹਾਰਾਜ ਹਰੀ ਕ੍ਰਿਸ਼ਨ ਸਾਹਿਬ ਮਹਾਰਾਜ ਅੱਠਵੀਂ ਪਾਤਸ਼ਾਹੀ ਦੀ ਜੋਤ ਨੂੰ, ਜਿਨ੍ਹਾਂ ਦੇ ਨਾਮ ਲਿੱਤਿਆਂ ਤੇ ਜਨਮਾਂ ਜਨਮਾਂ ਦੇ ਦੁੱਖ ਦਲਿੱਦਰ ਦੂਰ ਹੁੰਦੇ ਨੇ, ਜਿਨ੍ਹਾਂ ਨੂੰ ਧਿਆਇਆਂ ਤੇ, ਜਿਨ੍ਹਾਂ ਦਾ ਨਾਮ ਲਿੱਤਿਆਂ ਤੇ, ਜਿਨ੍ਹਾਂ ਦੇ ਹਰ ਸੰਸਾਰ ਪੂਜਾ ਕਰਦੇ ਨੇ। Sikh ਧਰਮ ਦੇ ਅੱਠਵੇਂ ਪਾਤਸ਼ਾਹੀ ਨੇ ਤੇ ਜਿਨ੍ਹਾਂ ਦੇ Nagarkirtan ਜ਼ੀਰਕਪੁਰ ਤੋਂ ਸ਼ੁਰੂ ਹੁੰਦੇ ਨੇ, ਜ਼ੀਰਕਪੁਰ ਤੋਂ ਸ਼ੁਰੂ ਹੋ ਕੇ ਪੰਜੋਖੜਾ ਸਾਹਿਬ ਜਾ ਕੇ ਤੇ ਇਲਾਕੇ ਦੇ ਨਗਰ ਨਗਰ, ਪਿੰਡ ਪਿੰਡ ਹੋ ਕੇ ਤੇ ਇਹ ਕੀਰਤਪੁਰ ਸਾਹਿਬ ਪਹੁੰਚਣੇ ਨੇ। ਇਹਦੇ ਤੇ ਰਸਤੇ 'ਚ ਅਨੇਕਾਂ ਜਗ੍ਹਾ ਤੇ ਮਹਾਰਾਜ ਦਾ ਸਤਿਕਾਰ ਕੀਤਾ ਜਾਂਦਾ ਹੈ। ਉੱਥੋਂ ਆਉਂਦੇ ਹੋਏ ਰਸਤੇ ਦੇ ਵਿੱਚ ਕੁਰਾਲੀ ਕੋਲ ਝੰਡਾ ਸਾਹਿਬ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਹਰ ਸਾਲ ਜਦੋਂ ਵੀ ਨਗਰ ਕੀਰਤਨ ਆਉਂਦਾ ਹੈ ਤੇ ਸਵਾਗਤ ਕੀਤਾ ਜਾਂਦਾ ਹੈ ਤੇ ਇਲਾਕੇ ਦੀਆਂ ਨਗਰ ਸੰਗਤਾਂ ਸਾਰੇ ਰਲ ਕੇ, ਤੇ ਜਦੋਂ ਜਿਹੜੇ ਨਗਰ ਕੀਰਤਨ ਕੱਢਦੇ ਨੇ ਜੀਰਕਪੁਰ ਵਾਲੇ, ਉਹ ਸਾਰਿਆਂ ਨੂੰ ਬੂਟਿਆਂ ਦਾ ਤੇ ਹਰਿਆਲੀ ਦਾ ਵੀ ਆਉਣ ਵਾਲੇ ਕੁਦਰਤ ਦੇ ਨਾਲ ਜੁੜਨ, ਜੋ ਪ੍ਰਦੂਸ਼ਣ ਚੱਲ ਰਿਹਾ ਆ, ਨਾਲ ਨਾਲ ਸ਼ਬਦ ਦੇ ਵੀ, ਸ਼ਬਦ ਦਾ ਤਾਂ ਹੈਗਾ ਹੀ ਹੈਗਾ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕੇ ਓਟ ਆਸਰਾ ਸ਼ੁਰੂ ਤੋਂ ਹੀ ਸਿੱਖ ਧਰਮ ਕੰਨੀ, ਪਰ ਉਹਦੇ ਨਾਲ ਨਾਲ ਜੋ ਅੱਜ ਕੱਲ੍ਹ ਪ੍ਰਦੂਸ਼ਣ ਦਾ ਬਹੁਤ ਦੌਰ ਚੱਲ ਰਿਹਾ, ਇਹਦੇ ਲਈ ਮਹਾਰਾਜ ਦੀ ਕਿਰਪਾ ਦੇ ਸਦਕੇ ਬੂਟਿਆਂ ਦਾ ਪ੍ਰਸ਼ਾਦ ਜਿੱਥੇ ਵੀ ਇਹਨਾਂ ਦਾ ਸਵਾਗਤ ਕੀਤਾ ਜਾਂਦਾ, ਇਹਨਾਂ ਕੰਨੀਓ ਜੀਰਕਪੁਰ ਦੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੰਗਤ ਕੰਨੀਓ ਬੂਟਿਆਂ ਦਾ ਪ੍ਰਸ਼ਾਦ ਸਾਰਿਆਂ ਨੂੰ ਦਿੱਤਾ ਜਾਂਦਾ ਵੀ ਹਰਿਆਲੀ ਲਗਾਓ ਤੇ ਪ੍ਰਦੂਸ਼ਣ ਨੂੰ ਘਟਾਓ। ਇਸ ਕਰਕੇ ਇਹ ਸਾਰੇ ਹੀ ਹੁਣ ਇੱਥੋਂ ਸਵਾਗਤ ਹੋ ਕੇ ਰਵਾਨਾ ਕੀਤਾ ਗਿਆ ਹੈ। ਅੱਗੇ ਉੱਥੇ ਜਾਣਾ ਕੀਰਤਪੁਰ ਸਾਹਿਬ। ਸੰਗਤ ਦਾ ਦੂਰੋਂ ਨੇੜੋਂ ਚੱਲ ਕੇ ਆਏ ਨੇ, ਗੁਰੂ ਮਹਾਰਾਜ ਜੀ ਦਾ ਸਤਿਕਾਰ ਕੀਤਾ ਤੇ ਆਸ਼ੀਰਵਾਦ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਕਿ ਜੀਰਕਪੁਰ ਸਾਹਿਬ ਤੋਂ ਗੁਰਦੁਆਰਾ ਬੁੰਗਾ ਮਾਤਾ ਗੰਗਾ ਸਾਹਿਬ ਜੀ ਜੀਰਕਪੁਰ ਤੋਂ ਗ੍ਰੀਨ ਨਰਸਰੀ ਤੋਂ ਚੱਲੇ ਸੀਗੇ। ਇੱਥੇ ਬਾਬਾ ਗੁਰਮੀਤ ਸਿੰਘ ਜੀ ਸੋਢੀ ਗੁਰਦੁਆਰਾ ਝੰਡਾ ਸਾਹਿਬ ਦੇ ਮੁਖੀ ਨੇ, ਉਹਨਾਂ ਵੱਲੋਂ ਜੋ ਇੱਥੇ ਸਵਾਗਤ ਕੀਤਾ ਗਿਆ, ਉਹ ਬਹੁਤ ਹੀ ਇੱਕ ਸਰਾਹਨੀय ਕਦਮ ਹੈ, ਕਿਉਂਕਿ ਸੰਗਤ ਬਹੁਤ ਗਰਮੀ ਦੇ ਵਿੱਚ ਜਿੱਥੇ ਆਉਂਦੀ ਹੈ, ਉੱਥੇ ਉਹਨਾਂ ਨੂੰ ਜਦੋਂ ਠੰਡਾ ਪਾਣੀ ਜਾਂ ਕੋਲਡ ਡਰਿੰਕਸ ਵਗੈਰਾ ਮਿਲਦੇ ਆ, ਚਾਹ ਪਾਣੀ ਦੀ ਸੇਵਾ ਮਿਲਦੀ ਹੈ, ਤਾਂ ਹੋਰ ਤਰੋਤਾਜ਼ਾ ਹੋ ਜਾਂਦੀ ਹੈ। ਬਾਬਾ ਜੀ ਜੋ ਗੁਰਮੀਤ ਸਿੰਘ ਸੋਢੀ ਜੋ ਕਿ ਪੀਜੀਆਈ ਵਿਖੇ ਵੀ ਲੰਗਰ ਲੈ ਕੇ ਜਾਂਦੇ ਆ, ਲੋਕ ਸੇਵਾ ਦੇ ਵਿੱਚ ਹਮੇਸ਼ਾ ਜੁਟੇ ਰਹਿੰਦੇ ਆ। ਤੇ ਇਸ ਜੋ ਨਗਰ ਕੀਰਤਨ ਦੀ ਜੋ ਸਭ ਤੋਂ ਬੜੀ ਖਾਸੀਅਤ ਦੇਖਣ ਨੂੰ ਮਿਲ ਰਹੀ ਹੈ ਕਿ ਇੱਥੇ ਬੂਟਾ ਪ੍ਰਸ਼ਾਦ ਦਿੱਤਾ ਜਾ ਰਿਹਾ ਹੈ ਜੀ, ਜੋ ਕਿ ਇੱਕ ਵਿਲੱਖਣ ਕਿਸਮ ਦਾ ਕਾਰਜ ਹੈ, ਕਿਉਂਕਿ ਸਾਉਣ ਦਾ ਮਹੀਨਾ ਹੈਗਾ, ਜਿੱਥੇ ਧਰਤੀ ਨੂੰ ਹਰਿਆਵਲ ਕਰਨ ਦੇ ਲਈ ਜੋ Greenri ਖਤਮ ਹੁੰਦੀ ਜਾ ਰਹੀ ਹੈ, ਜੋ ਕਿ ਬੂਟਿਆਂ ਦਾ ਸਾਨੂੰ ਜੋ ਮਹੱਤਵ ਸਮਝ ਆਇਆ ਸੀਗਾ, ਉਹ ਕਰੋਨਾ ਦੇ ਵਿੱਚ ਸਮਝ ਆਇਆ ਸੀਗਾ। ਟ੍ਰੈਡੀਸ਼ਨਲ ਬੂਟੇ ਦਿੱਤੇ ਜਾ ਰਹੇ ਹੈ ਜੀ, ਚਾਹੇ ਉਹ ਅਮਰੂਦ ਦਾ ਹੈਗਾ, ਚਾਹੇ ਨਿੰਮਾਂ ਹੈਗੀਆਂ ਜਾਂ ਹੋਰ ਬੂਟੇ ਹੈਗੇ ਆ, ਉਹ ਦਿੱਤੇ ਜਾ ਰਹੇ ਹੈ। ਤੇ ਧਰਤੀ ਨੂੰ ਹਰਿਆਵਲ ਅਤੇ ਆਕਸੀਜਨ ਭਰਪੂਰ ਰੱਖਣ ਦੇ ਲਈ ਇਹ ਜੋ ਕਾਰਜ ਹੈ ਬਾਬਾ ਗੁਰਮੀਤ ਸਿੰਘ ਜੀ ਸੋਢੀ ਅਤੇ ਬਾਬਾ ਮਨਜੀਤ ਸਿੰਘ ਜੀ ਜੀਰਕਪੁਰ ਵਾਲਿਆਂ ਵੱਲੋਂ ਜੋ ਕੀਤਾ ਜਾ ਰਿਹਾ, ਇਹ ਬਹੁਤ ਹੀ ਸਰਾਹਨੀय ਕਦਮ ਹੈ।